ਜਿੰਨਾ ਟਾਈਮ ਨੱਚੀ ਜਾਏਗੀ ਵਾਰੀ ਜਾਊਗਾ ਨੋਟ, ਤੇਰੇ ਜੀਜੇ ਦਾ ਦਿਲ ਦਰਿਆ ਸਾਲੀਏ। ਦਰਿਆ ਇੰਨਾ ਵੱਡਾ ਹੋਇਆ ਦਿਲ ਜੀਜੇ ਦਾ, ਆਪਣੀ ਸਾਲੀ ਨੂੰ ਹੀ ਅੱਧੀ ਘਰ ਵਾਲੀ ਹੁੰਦੀ ਹੈ ਨਾ, ਉਹਨੂੰ ਪੂਰੀ ਘਰ ਵਾਲੀ ਬਣਾ ਕੇ ਲੈ ਗਿਆ ਆਪਣੇ ਘਰੇ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਆ, ਆਜੋ ਦੱਸਦੇ ਆ।
ਇਹ ਗੀਤ ਗਾਉਂਦਾ ਹੁੰਦਾ ਸੀਗਾ ਮੈਂ ਵੀ ਜਦੋਂ ਵਿਆਹੀ ਜਾਂਦੀ ਸਾਲੀ ਮੋਹ ਘੱਟ ਕਰਦੀ ਜੀਜੇ ਦਾ।
ਹਾਂ ਹਾਂ
ਇਸ ਤਰ੍ਹਾਂ ਹੀ ਮੁੜ ਕੇ ਹੌਲੀ ਹੌਲੀ ਕੰਮ ਵੱਧਦਾ ਗਿਆ ਜੀ।
ਹਾਂ।
ਹਾਂ, ਤੇ ਹੌਲੀ ਪਿਆਰ ਹੋ ਗਿਆ।
ਅੱਛਾ, ਇਦਾਂ ਹੋਈ ਸਾਡੀ ਗੱਲ ਫਿਰ।
ਹਾਂ ਵੀਰੇ, ਮੈਂ ਨਾ ਉੱਥੇ ਲੈਟਰਿੰਗ ਬਹਿ ਕੇ ਤੇ ਲੀੜੇ ਸੁਕਾ ਰਹੀ ਸੀ ਮਸ਼ੀਨ 'ਚ, ਤੇ ਉੱਥੇ ਮੈਨੂੰ ਇਹ ਗੀਤ ਗਾਉਂਦਾ ਹੁੰਦਾ ਸੀ ਵੇਖ ਵੇਖ।
ਹੂੰ। ਇਹ ਗੀਤ ਗਾਉਂਦਾ ਹੁੰਦਾ ਸੀ ਹੈਂ?
ਹਾਂ।
ਇਹੀ ਗਾਣਾ ਗਾਉਂਦਾ ਸੀ?
ਹਾਂ ਵੀਰੇ। ਜਿੰਨਾ ਗਾਣੇ ਤਾਂ ਵੀਰੇ ਬਾਹਲੇ ਗਾਉਂਦਾ ਸੀ, ਜਿੰਨਾ ਟਾਈਮ ਨੱਚੀ ਜਾਊਂਗੀ ਜੀਜਾ ਓਨਾ ਟਾਈਮ ਵਾਰੀ ਜਾਊਗਾ ਨੋਟ ਜੱਟੀਏ ਉਹ।
ਅੱਛਾ, ਗਾ- ਗਾਣਾ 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 ਗਾਉਂਦਾ। ਹੂੰ। ਹੁਣ ਤੂੰ ਇਹਨੂੰ ਕਿੱਥੇ ਰੱਖੇਂਗਾ?
ਹੁਣ ਪਹਿਲਾਂ ਤਾਂ ਰੱਖੂੰਗਾ ਜੀ ਦਿਲ 'ਚ, ਫੇਰ ਰੱਖੂੰਗਾ ਜੀ ਇਹਨੂੰ ਘਰ 'ਚ।
ਆਏ ਹਾਏ ਹਾਏ ਹਾਏ। ਹੈਂ, ਦਿਲ 'ਚ ਰੱਖੂਗਾ?
ਪਹਿਲਾਂ ਤਾਂ ਦਿਲ 'ਚ ਹੀ ਰੱਖਾਂਗੇ ਜੀ। ਹਾਂਜੀ।
ਹਾਂਜੀ।
ਆਏ ਹਾਏ। ਕਹਿੰਦਾ ਕਹਿੰਦੇ ਹੁੰਦੇ ਆ ਜੀਜਾ ਤੇ ਸਾਲੀ ਦਾ ਰਿਸ਼ਤਾ ਗੂੜਾ ਹੁੰਦਾ। ਕਹਿੰਦੇ ਹੁੰਦੇ ਜੀਜਾ ਅਹ ਕਹਿੰਦਾ ਹੁੰਦਾ, ਕਹਿੰਦਾ ਵੀ ਗੱਲ ਕਹਾਵਤ ਬਣੀ ਹੋਈ ਆ, ਕਹਿੰਦੇ ਵੀ ਅਹ ਸਾਲੀ ਅੱਧੀ ਘਰ ਵਾਲੀ, ਤੇ ਅੱਜ ਪੂਰੀ ਘਰ ਵਾਲੀ ਬਣਾ ਲਈ ਸਾਲੀ। ਅਹ ਇਸ ਨੂੰ ਅਹ ਗੱਲ ਕਰਦੇ ਆ ਵੀ ਗੱਲ ਕੀ ਹੈ, ਜਿਹੜਾ ਇਹ ਮਸਲਾ ਸਾਰਾ ਕੀ ਹੈ। ਬਾਈ ਜੀ ਇੱਥੇ ਹੋ ਜਾਓ ਮਾੜਾ ਜਿਹਾ, ਅੱਗੇ ਹੋ ਜਾਓ ਮਾੜਾ ਜਿਹਾ, ਪਰੇ ਨੂੰ ਹੋ ਜਾਓ। ਅੱਛਾ ਬਾਈ, ਕੀ ਨਾਂ ਬਾਈ?
ਜੁਗਨੂ ਜੀ।
ਜੁਗਨੂ। ਤੇਰਾ ਨਾਂ ਕੀ ਹੈ ਬਾਈ?
ਮੇਰਾ ਨਾਂ ਕਾਜਲ।
ਕਾਜਲ। ਜੁਗਨੂ ਤੇ ਕਾਲਜ ਕਾਜਲ ਦੀ ਸਟੋਰੀ ਹੈ ਜਿਹੜੀ ਲਵ ਸਟੋਰੀ ਆ। ਇਹ ਇਹਦੀ ਸਾਲੀ ਸੀ ਪਹਿਲਾਂ ਤੇ ਹੁਣ ਇਹਦੀ ਅਹ, ਘਰ ਵਾਲੀ ਬਣ ਗਈ। ਬਈ ਇਹ ਕੌਣ?
ਇਹ ਮੇਰੀ ਸਾਲੀ ਹੈ ਜੀ।
ਤੇ ਹੁਣ ਕੀ ਆ?
ਹੁਣ ਘਰ ਵਾਲੀ ਹੈ। ਪਹਿਲਾਂ ਸਾਲੀ ਸੀ, ਹੁਣ ਘਰ ਵਾਲੀ।
ਪਹਿ- ਅੱਛਾ, ਪਹਿਲਾਂ ਸਾਲੀ ਸੀ ਤੇ ਹੁਣ ਇਹ ਘਰ ਵਾਲੀ ਆ।
ਹਾਂ, ਹੁਣ ਘਰ ਵਾਲੀ।
ਬਈ ਉਹ ਕਹਾਵਤ ਤੂੰ ਸੱਚੀ ਕਰਤੀ ਯਾਰ, ਕਹਿੰਦੇ ਹੁੰਦੇ ਨਾ ਵੀ ਸਾਲੀ ਅੱਧੀ ਘਰ ਵਾਲੀ, ਤੇ ਅੱਜ ਤੂੰ ਸਾਲੀ ਨੂੰ ਪੂਰੀ ਬਣਾ ਲਈ, ਘਰ ਵਾਲੀ ਬਣ ਗਈ ਹੁਣ ਤੇਰੀ।
ਹਾਂ, ਘਰ ਵਾਲੀ ਜੀ, ਪੱਕਾ ਹੀ।
ਅੱਛਾ ਬਈ ਤੇ- ਤੇ ਤੇ ਇਹਦੀ ਇਹਦੀ ਭੈਣ ਨਹੀਂ ਬੋਲੀ ਤੈਨੂੰ?
ਹਾਂ, ਘਰ ਵਾਲੀ। ਕੁਛ ਨਹੀਂ ਬੋਲੀ। ਪਹਿਲਾਂ ਉਹਦੇ ਨਾਲ ਵਿਆਹ ਹੋਇਆ ਸੀਗਾ ਜੀ ਮੇਰਾ, ਤੇ ਉਹ ਤਾਂ ਹੁਣ ਮੁੜ ਕੇ ਗਏ ਬਾਗੇ ਛੱਡ ਕੇ।
ਹਾਂ ਹਾਂ। ਕਿਉਂ, ਉਹ ਕਦੋਂ ਛੱਡ ਕੇ ਜਾ ਬੜੀ?
ਉਹ ਵੈਸੇ ਹੀ ਮੰਨ ਲਾ ਵੀ ਉਹ ਕਹਿੰਦੀ ਮੈਂ ਰਹਿਣਾ ਨੀ ਗਾ, ਤੇ ਮੁੜ ਕੇ ਇਹਦੇ ਨਾਲ ਮੈਨੂੰ ਪਿਆਰ ਹੋ ਗਿਆ, ਤੇ ਇਹਨੂੰ ਮੈਂ ਮੁੜ ਕੇ ਮੈਂ ਇਹਨੂੰ ਇਹ ਕਹਿੰਦੀ ਮੈਂ ਤੇਰੇ ਨਾਲ ਗੱਲ ਕਰਨੀ ਹੈ, ਤੇ ਮੈਂ ਇਹਨੂੰ ਇਹਦੇ ਨਾਲ ਵਿਆਹ ਕਰਾ ਲਈ ਮੁੜ ਕੇ ਅਸੀਂ ਦੋਨਾਂ ਨੇ ਅਸੀਂ।
ਹਾਂ ਹੂੰ ਹਾਂ ਹਾਂ। ਤੇਰਾ ਵਿਆਹ ਹੋਇਆ ਹੋਇਆ?
ਹਾਂ ਵੀਰੇ, ਮੇਰਾ ਹੋਇਆ ਸੀ ਤੇ ਮੇਰਾ ਤਲਾਕ ਹੋ ਗਿਆ ਸੀ।
ਹੂੰ। ਇਹਦਾ ਵਿਆਹ ਹੋਇਆ ਸੀ, ਤਲਾਕ ਹੋ ਗਿਆ ਸੀ, ਤੇ ਇਹਦੀ ਘਰ ਵਾਲੀ ਨੂੰ ਛੱਡ ਕੇ ਤੁਰ ਗਈ ਸੀ। ਤੇ ਸਾਲੀ ਨਾਲ ਪਿਆਰ ਪਹਿਲਾਂ ਹੀ ਸੀਗਾ ਕਿ ਬਾਅਦ ਚ ਹੋਇਆ?
ਪਹਿਲਾਂ ਵੀ ਸੀ ਥੋੜ੍ਹਾ ਬਹੁਤਾ ਚੱਲਦਾ ਹੁੰਦਾ ਸੀਗਾ ਜੀ, ਤੇ ਉਦੋਂ ਬਾਅਦ ਜਦੋਂ ਛੱਡ ਕੇ ਤੁਰ ਗਈ, ਮੈਂ ਕਿਹਾ ਤੂੰ ਇੱਧਰਲੇ ਪਾਸੇ ਆ ਜਾ।
ਹਾਂ। ਅੱਖ ਮਟੱਕੇ ਪਹਿਲਾਂ ਹੀ ਹੁੰਦੇ ਸੀ, ਹੈਂ?
ਹਾਂ, ਪਹਿਲਾਂ ਚੱਲਦਾ ਹੁੰਦਾ ਸੀ ਕੰਮ ਜੀ, ਤੇ ਉਦੋਂ ਬਾਅਦ ਉਹ ਜਦੋਂ ਛੱਡ ਕੇ ਤੁਰ ਗਈ, ਮੁੜ ਕੇ ਇਹਨੇ ਵੀ ਇੱਕ ਦੂਜੇ ਤੇ ਅਸੀਂ ਲਾਈਨ ਮਾਰਨ ਲੱਗ ਗਏ, ਅਸੀਂ ਵਿਆਹ ਕਰਾ ਲਿਆ ਜੀ।
ਹੂੰ। ਹਾਂ। ਲਾਈਨ ਕਿਹੜੀ ਮਾਰਨ ਲੱਗ ਗਏ?
ਲਾਈਨ ਮਾਰ ਲਈ ਜਿਵੇਂ ਦੁਨੀਆ ਤੇ ਚੱਲਦੀ ਹੈ ਜੀ।
ਦੁਨੀਆ ਤੇ ਚੱਲਦੀ ਹੈ, ਦੁਨੀਆ ਤੇ ਕਿਹੜੀ ਚੱਲਦੀ ਹੈ ਲਾਈਨ?
ਹਾਂ।
ਵੀਰੇ ਮੇਰੇ ਨਾਲ ਮੈਨੂੰ ਸੂਟ ਸੂਟ ਦਵਾ ਦਿੰਦਾ ਹੁੰਦਾ ਸੀ ਤੇ ਮੇਰੇ ਚੁੰਡੀਆਂ ਚੁੰਡੀਆਂ ਵੀ ਵੱਢਦਾ ਹੁੰਦਾ ਸੀ ਵੀਰੇ ਇਹ।
ਹਾਂ। ਕਹਿੰਦਾ ਸੂਟ ਸਾਟ ਦਵਾ ਹੁੰਦਾ ਸੀ, ਚੁੰਡੀਆਂ ਜਾਂਦੀਆਂ, ਚੁੰਡੀਆਂ ਵੜਦਾ ਸੀ।
ਹਾਂਜੀ, ਪਿਆਰ ਵੀ ਹੋ ਗਿਆ ਸੀਗਾ ਜੀ, ਪਿਆਰ ਵੀ ਕਰਦਾ ਰਿਹਾ ਇਹਨੂੰ ਮੈਂ।
ਹਾਂ ਹਾਂ।
ਰਾਤ ਨੂੰ ਜਾਣਾ ਕਿਤੇ ਕਿ
ਪਿਆਰ ਪਹਿਲਾਂ ਹੋਇਆ ਸੀ ਕਿ ਬਾਅਦ ਚ ਹੋਇਆ?
ਜਦੋਂ ਮੰਨ ਲਾ ਵੀ ਜਦੋਂ
ਜਦੋਂ ਕਾ ਵਿਆਹ ਤੇਰਾ ਹੋਇਆ ਸੀ ਇਹਨਾਂ ਦੇ ਘਰੇ, ਉਦੋਂ ਉਦੋਂ ਕੀ ਗੱਲ ਬਣੀ?
ਬਈ ਮੈਨੂੰ ਪਸੰਦ ਹੀ ਇਹ ਸੀ ਤੇ ਧੱਕੇ ਨਾਲ ਮੇਰਾ ਤਾਂ ਉਹਨਾਂ ਨੇ ਐਵੇਂ ਵਿਆਹ ਕਰਤਾ ਬਸ ਜੀ।
ਕਿਹਦੇ ਨਾਲ ਕਰਤਾ ਜੀ? ਭੈਣ ਨਾਲ?
ਹਾਂ, ਇਹਦੀ ਭੈਣ ਨਾਲ ਹੀ। ਹਾਂਜੀ ਹਾਂ, ਇਹ ਪਸੰਦ ਸੀ।
ਅੱਛਾ, ਪਸੰਦ ਇਹ ਸੀ ਤੈਨੂੰ? ਇਹ ਛੋਟੀ ਸੀ, ਉਹ ਵੱਡੀ ਸੀ।
ਇਹ ਛੋਟੀ ਸੀ, ਉਹ ਵੱਡੇ ਉਹ ਵੱਡੇ ਸੀਗੇ ਜੀ।
ਫਿਰ ਉਹਦਾ ਫੇਰ ਫੇਰ ਉਹਦਾ ਪਹਿਲਾ ਵਿਆਹ ਉਹਦਾ ਪਹਿਲਾਂ ਉਹਦਾ ਹੀ ਹੋਣਾ ਸੀਗਾ।
ਉਹਦਾ ਤਾਂ ਹੋਣਾ ਸੀਗਾ ਜੀ।
ਹੂੰ।
ਤੇ ਉਦੋਂ ਬਾਅਦ ਤੇ ਮੈਂ ਕਿਹਾ ਵੀ ਚੱਲ ਮੈਂ ਵੀ ਉਦੋਂ ਬਾਅਦ ਸਾਡੀ ਇਹ ਸੈਟਿੰਗ ਹੀ ਸਾਡੀ ਜਨਮਾਂ ਜਨਮਾਂ ਦਾ ਇਹਦੇ ਨਾਲ, ਹਾਂ ਜਨਮਾਂ ਦੇ।
ਸੈਟਿੰਗ ਸੈਟਿੰਗ ਕਿਵੇਂ ਹੋਈ ਤੁਹਾਡੀ, ਗੱਲਬਾਤ ਕਿਵੇਂ ਹੋਈ?
ਇਹ ਜਦੋਂ ਕੋਈ ਲੀੜੇ ਲੂੜੇ ਸੁਕਾਉਂਦੀ ਸੀਗੀ ਤੇ ਮੁੜ ਕੇ ਇਹਦੇ ਜਦੋਂ ਮੰਨ ਲਾ ਇਹ ਗੀਤ ਗਾਉਂਦਾ ਹੁੰਦਾ ਸੀਗਾ ਮੈਂ ਵੀ ਜਦੋਂ ਵਿਆਹੀ ਜਾਂਦੀ ਸਾਲੀ ਮੋਹ ਘੱਟ ਕਰਦੀ ਜੀਜੇ ਦਾ, ਇਸ ਤਰ੍ਹਾਂ ਹੀ ਮੁੜ ਕੇ ਹੌਲੀ ਹੌਲੀ ਕੰਮ ਵੱਧਦਾ ਗਿਆ ਜੀ।
ਹੂੰ। ਹਾਂ ਹਾਂ ਹਾਂ।
ਹਾਂ, ਤੇ ਹੌਲੀ ਪਿਆਰ ਹੋ ਗਿਆ ਜੀ।
ਅੱਛਾ, ਇਦਾਂ ਹੋਈ ਸਾਡੀ ਗੱਲ ਫਿਰ।
ਹਾਂ ਵੀਰੇ, ਮੈਂ ਨਾ ਉੱਥੇ ਲੈਟਰਿੰਗ ਬਹਿ ਕੇ ਤੇ ਲੀੜੇ ਸੁਕਾ ਰਹੀ ਸੀ ਮਸ਼ੀਨ 'ਚ, ਤੇ ਉੱਥੇ ਮੈਨੂੰ ਇਹ ਗੀਤ ਗਾਉਂਦਾ ਹੁੰਦਾ ਸੀ ਵੇਖ ਵੇਖ।
ਹੂੰ। ਇਹ ਗੀਤ ਗਾਉਂਦਾ ਹੁੰਦਾ ਸੀ, ਇਹੀ ਗਾਣਾ ਗਾਉਂਦਾ ਸੀ।
ਹਾਂ। ਹਾਂ ਵੀਰੇ, ਜਿੰਨਾ ਗਾਣੇ ਤਾਂ ਵੀਰੇ ਬਾਹਲੇ ਗਾਉਂਦਾ ਸੀ, ਜਿੰਨਾ ਟਾਈਮ ਨੱਚੀ ਜਾਊਂਗੀ ਜੀਜਾ ਉਹਨਾਂ ਟਾਈਮ ਵਾਰੀ ਜਾਊਗਾ ਨੋਟ ਜੱਟੀਏ, ਉਹ ਵੀ ਗਾਉਂਦਾ ਸੀ ਵੀਰੇ ਇਹ।
ਅੱਛਾ, ਗਾਣਾ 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 ਗਾਉਂਦਾ। ਹੂੰ। ਹਾਏ ਹਾਏ ਹਾਏ, ਕਿਆ ਬਾਤ ਆ। ਪੂਰੇ ਪੂਰੇ ਰੌਣਕ ਹੀ ਸੀ ਫਿਰ ਤੁਸੀਂ ਹੈਂ।
ਹਾਂਜੀ, ਪੂਰੇ ਰੌਣਕ।
ਫੇਰ ਵੀ ਅੱਖ ਇਹਦੇ ਤੇ ਹੀ ਰਹੀ ਤੇਰੀ, ਮੈਲੀ ਇਹਦੀ ਤੇ ਅੱਖ ਰਹੀ ਹੈ।
ਹਾਂਜੀ, ਇਹਦੇ ਤੇ ਰਹੀ, ਹੋਰ ਕਿਸੇ ਅੱਖ ਪੱਟੀ ਨਹੀਂ ਮੈਂ ਕਿਸੇ ਪਾਸੇ ਲਾਈ ਨਹੀਂ ਗੀ, ਇਹਦੇ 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 ਤੇ ਅੱਖ ਰੱਖੀ ਜੀ।
ਹਾਂ। ਤੇ ਆਪਦੀ ਘਰ ਵਾਲੀ ਨੇ ਕੋਈ ਸੰਬੰਧ ਸੰਬੰਧ ਨਹੀਂ ਬਣਾਈ?
ਸੰਬੰਧ ਸੀਗੇ ਜੀ, ਥੋੜ੍ਹਾ ਬਹੁਤਾ ਸੀਗਾ ਸੰਬੰਧ। ਉਦੋਂ ਬਾਅਦ ਉਹ ਮੈਨੂੰ ਕੰਨੀ ਕਤਰਾਉਣ ਲੱਗ ਗਈ।
ਕੰਨੀ ਕਾਹਤੋਂ ਕਤਰਾਉਣ ਲਈ ਕਿ ਉਹਦਾ ਵੀ ਕੋਈ ਸੀਗਾ?
ਕੋਈ ਹੋਊਗਾ ਜੀ, ਤਾਂ ਹੀ ਤਾਂ ਛੱਡ ਕੇ ਭੱਜ ਗਈ ਉਹ, ਹੋਊਗਾ ਕੋਈ ਮੈਨੂੰ।
ਹਾਂ। ਤੇ ਫਿਰ ਤੂੰ ਇਹ ਕੱਢ ਲੈਂਦੀ ਹੈ।
ਹਾਂ, ਮੈਂ ਮੁੜ ਕੇ ਇਹਨੂੰ ਕੱਢ ਲਿਆਂਦਾ ਜੀ, ਇਹਦੇ ਨਾਲ ਪਿਆਰ ਹੋ ਗਿਆ ਜੀ।
ਨਹੀਂ ਕੋ- ਕੋਈ। ਅੱਛਾ, ਪਿਆਰ ਤੇਰਾ ਇਹਦੇ ਨਾਲ ਹੋ ਗਿਆ, ਇਹਨੂੰ ਭਜਾ ਕੇ ਲਿਆਇਆ ਹੁਣ?
ਹਾਂ, ਭਜਾ ਕੇ ਲਿਆਇਆ ਸੀਗਾ ਜੀ।
ਭਜਾ ਕੇ ਲਿਆਇਆ ਸੀ ਮਤਲਬ।
ਜਦੋਂ ਮੰਨ ਲਾ ਐਂ ਕਰਕੇ ਭਜਾ ਕੇ ਲਿਆਇਆ ਸੀਗਾ ਜੀ, ਉਦੋਂ ਮੁੜ ਕੇ ਇਹਨਾਂ ਨੂੰ ਅਸੀਂ ਵਿਆਹ ਕਰਾ ਲਿਆ ਜੀ ਸਹਿਮਤੀ ਨਾਲ, ਸਹਿਮਤੀ ਨਾਲ।
ਹਾਂ। ਵੇਖੋ ਜੀ ਦੋਸਤੋ, ਕਹਿੰਦੇ ਹੁੰਦੇ ਆ ਜੀਜਾ ਸਾਲੀ ਦਾ ਅਹ, ਜਿਹੜਾ ਰਿਸ਼ਤਾ ਹੁੰਦਾ ਕਿ ਵੀ ਬੜਾ ਮ- ਅਨਮੋਲ ਹੁੰਦਾ, ਮਖੌਲੀ ਹੁੰਦਾ, ਕਿਉਂਕਿ ਸਾਲੀ ਜੀਜੇ ਨਾਲ ਮਖੌਲ ਕਰਦੀ ਰਹਿੰਦੀ ਆ। ਕਹਿੰਦਾ ਸੀ ਅਹ, ਸਾਲੀ ਅੱਧੀ ਘਰ ਵਾਲੀ, ਤੇ ਅੱਜ ਇਹ ਬਾਈ ਨੇ ਸਾਬਤ ਕਰਤਾ ਵੀ ਸਾਲੀ ਅੱਜ ਮੇਰੀ ਪੂਰੀ ਘਰ ਵਾਲੀ ਆ। ਠੀਕ ਆ, ਇਹਦਾ ਵਿਆਹ ਹੋਇਆ ਸੀ ਤੇ ਇਹਦਾ ਵੀ ਵਿਆਹ ਹੋਇਆ ਸੀ, ਇਹਦਾ ਜਿਹੜਾ ਤਲਾਕ ਹੋ ਗਿਆ ਸੀ ਤੇ ਇਹਦੀ ਘਰ ਵਾਲੀ ਤ- ਅਹ, ਤਿੱਤਰ ਹੋ ਗਈ ਸੀ, ਪਰ ਇਹਨੂੰ ਸਾਲੀ ਛੋਟੀ ਪਸੰਦ ਸੀ ਕਿਉਂਕਿ ਇਹ ਵੱਡੀ ਨਾਲ ਨਹੀਂ ਕਰਾਉਣਾ ਚਾਹੁੰਦਾ ਸੀ ਵਿਆਹ। ਤੇ ਪਰ ਇਹ ਕਹਿਣਾ ਨਹੀਂ ਅ, ਕਹਿ ਨਹੀਂ ਸਕਦਾ ਸੀ ਆਪਦੇ ਘਰਦਿਆਂ ਨੂੰ ਵੀ ਮੈਂ ਛੋਟੀ ਨਾਲ ਪਿਆਰ ਕਰਦਾ, ਵੱਡੀ ਨਾਲ ਨਹੀਂ ਕਰਦਾ। ਜਦੋਂ ਇਹ ਕੱਪੜੇ ਸੁਕਾਉਂਦੀ ਸੀ ਤੇ ਇਹ ਗਾਣੇ ਗਾਉਂਦਾ ਸੀ। ਕਿਹੜਾ ਗਾਣਾ ਗਾਉਂਦਾ ਸੀ?
ਜਦੋਂ ਵਿਆਹੀ ਜਾਂਦੀ ਸਾਲੀ ਮੂੰਹ ਘੱਟ ਕਰਦੀ ਜੀਜੇ ਦਾ।
ਹਾਂ, ਜਦੋਂ ਵਿਆਹੀ ਜਾਵੇ ਸਾਲੀ ਅ, ਕਹਿੰਦੇ ਮੋਹ ਘੱਟ ਕਰਦੀ ਜੀਜੇ ਦਾ, ਉਹੀ ਜੀ ਗੱਲ ਹੋ ਗਈ। ਕਿਉਂਕਿ ਯਾਰ ਉਹੀ ਜਿਹੀਆਂ ਗੱਲਾਂ ਬਣ ਜਾਂਦੀਆਂ, ਰੋਕ ਟੋਕ ਹੋਣ ਲੱਗ ਜਾਂਦੀ ਆ, ਵੀ ਪਿਆਰ ਮਿਲਣ ਲੱਗ ਜਾਂਦਾ। ਪਰ ਜਦੋਂ ਇਹਦਾ ਵਿਆਹ ਹੋ ਗਿਆ ਫੇਰ ਵੀ ਮੋਹ ਇਹ ਕਰਦੀ ਸੀ, ਪੂਰਾ ਮੋਹ ਕਰਦੀ ਸੀ ਇਹਦਾ। ਉਸ ਤੋਂ ਬਾਅਦ ਜਦੋਂ ਇਹਦਾ ਤਲਾਕ ਹੋ ਗਿਆ, ਤਲਾਕ ਕਾਹਤੋਂ ਹੋਇਆ ਸੀ ਤੇਰਾ ਘਰ ਵਾਲੇ ਨਾਲ?
ਵੀਰੇ ਉਹ ਇੱਕ ਤਾਂ ਟਰੱਕ ਚਲਾਉਂਦੇ ਸੀ ਉਹ, ਅਤੇ ਉਹਨਾਂ ਦੀ ਹੋ ਗਈ ਸੀ ਐਕਸੀਡੈਂਟ ਹੋ ਗਿਆ ਸੀ ਵੀਰੇ ਉਹ, ਫਿਰ ਉਹ ਬਾਹਰ ਰਹਿਣ ਲੱਗ ਗਏ ਸੀ ਮੇਰੇ ਕੋਲੋਂ, ਅਤੇ ਉੱਥੇ ਕੋਈ ਉਹਨਾਂ ਦੀ ਦਿੱਲੀ ਕੋਈ ਘਰ ਘੁਰ ਵਾਲੀ ਰੱਖੀ ਵੀ ਸੀ ਵੀਰੇ, ਉੱਧਰ ਹੀ ਰਹਿ ਪਏ ਵੀਰੇ ਉਹ ਫਿਰ।
ਹੂੰ। ਹਾਂ। ਹੂੰ। ਹੂੰ। ਅੱਛਾ, ਤੇਰੇ ਕੋਲ ਆਇਆ ਨਹੀਂ ਹੈ?
ਹਾਂ, ਉਹ ਮੈਨੂੰ ਕਹਿੰਦੇ ਮੈਂ ਮੇਰੀ ਤਾਂ ਹੈਗੀ ਆ ਘਰਾਂ ਵਾਲੀ, ਅਤੇ ਫਿਰ ਮੈਂ ਉਹਨਾਂ ਨੂੰ ਵੀਰੇ ਤਲਾਕ ਦੇ ਤਾ ਸੀ।
ਹਾਂ। ਹੂੰ। ਟਰੱਕ ਚਲਾਉਂਦਾ ਸੀ ਇਹਦੇ ਘਰ ਵਾਲਾ?
ਹਾਂਜੀ, ਟਰੱਕ ਚਲਾਉਂਦਾ ਸੀਗਾ ਜੀ।
ਹਾਂ ਹਾਂ
ਹਾਂਜੀ, ਟਰੱਕ ਚਲਾਉਂਦਾ ਸੀਗਾ। ਉਦੋਂ ਬਾਅਦ ਤੇ ਇਹਨੇ ਜਦੋਂ ਉਹਨੇ ਕਹਿੰਦਾ ਵੀ ਮੈਂ ਤਾਂ ਆਪਦੀ ਘਰ ਵਾਲੀ ਇੱਧਰ ਰੱਖੀ ਬੈਠਾਂਗਾ, ਤੇ ਇਹਨੇ ਉਦੋਂ ਹੀ ਆ ਗਏ, ਤਾਂ ਉਦੋਂ ਜੁੱਤੀ ਪੈਰ ਪੈ- ਪੈਰ ਵੀ ਨਹੀਂ ਪਾਈ ਦੀ, ਉਦੋਂ ਹੀ ਆ ਗਈ ਜੀ ਇਹ।
ਹਾਂ ਐ ਜੁੱਤੀ ਪੈਰ ਨਹੀਂ ਪਾਈ, ਕਹਿੰਦੀ ਅਹ, ਸੱਜਣਾ ਦੇ ਵਿਹੜੇ 'ਚ ਆ ਕੇ ਨੱਚ ਪਈ ਹੈ ਪਹਿਲਾਂ ਹੀ ਹੈ।
ਹਾਂ ਹਾਂ, ਉਦੋਂ ਹੀ ਆ ਗਈ। ਹਾਂ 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 ਹਾਂ, ਐਂ ਹੋਈ ਗੱਲ ਜੀ।
ਦੇਖੋ ਯਾਰ ਦੋਸਤੋ, ਪਿਆਰ ਇੰਨਾ ਗੂੜਾ ਹੁੰਦਾ, ਕਹਿੰਦੇ ਹੁੰਦੇ ਨਾ ਉੱਤੋਂ ਅਸ ਕਹਿੰਦੇ ਉੱਤੋਂ ਲਿਖ ਕੇ ਸਾਰਾ ਕੁਝ ਆਉਂਦਾ ਹੁੰਦਾ ਵੀ ਇਹ ਤੇਰੇ ਨਾਲ ਐ ਹੋਣਾ, ਤੇਰੇ ਨਾਲ ਐ ਹੋਣਾ। ਪਿਆਰ ਵੀ ਉੱਤੋਂ ਲਿਖ ਕੇ ਆਉਂਦਾ। ਪਿਆਰ ਇਹਨੂੰ ਇਹਦੇ ਨਾਲ ਸੀਗਾ। ਇਹਦਾ ਵਿਆਹ ਜਦੋਂ ਹੋ ਗਿਆ, ਇਹਦਾ ਵੀ ਤਲਾਕ ਹੋ ਗਿਆ, ਇਹਦਾ ਵੀ ਤਲਾਕ ਹੋ ਗਿਆ, ਕਿਉਂਕਿ ਉੱਤੇ ਲਿਖਿਆ ਸੀ ਵੀ ਇਹਨਾਂ ਨੇ ਮਿਲਣਾ ਹੀ ਮਿਲਣਾ। ਕਹਿੰਦੇ ਹੀਰ ਰਾਂਝਾ ਤਾਂ ਨਹੀਂ ਬਈ ਤੁਸੀਂ?
ਹੀਰ ਰਾਂਝੇ ਵਾਲਾ ਪਿਆਰ ਹੀ ਹੈ ਸਾਡਾ।
ਹੀਰ ਰਾਂਝੇ ਵਾਲਾ ਪਿਆਰੀ ਹੈ, ਹੀਰ ਰਾਂਝੇ ਵਾਲਾ ਪਿਆਰੀ।
ਹਾਂਜੀ, ਪੱਕਾ ਜੀ।
ਹਾਂਜੀ,
ਹਾਂਜੀ,
ਹਾਂ,
ਇਹ ਮੈਨੂੰ ਬਹੁਤ ਪਸੰਦ।
ਇਹ ਤੇਰਾ ਰਾਂਝਾ, ਤੂੰ ਇਹਦੀ ਹੀਰ।
ਹਾਂ ਜੀ। ਹਾਂਜੀ, ਇਹ ਮੈਨੂੰ ਬਹੁਤ ਪਿਆਰ ਕਰਦੇ ਇਹ।
ਹਾਂ, ਅੱਛਾ, ਜਦੋਂ ਤੇਰਾ ਤੈਨੂੰ ਪਤਾ ਲੱਗ ਗਿਆ ਵੀ ਆਹ ਗੱਲ ਹੋ ਗਈ, ਫਿਰ ਤੂੰ ਇਹਦੇ ਕੋਲ ਕਿਵੇਂ ਆਈ?
ਬਸ ਇਹਨੇ ਲਿਆਂਦਾ ਵੀਰੇ ਸੁੱਖਾ ਸੁੱਖ ਕੇ, ਬਹੁਤ ਡੱਬੇ ਚੜਾ ਕੇ ਸੀ ਜਗ੍ਹਾ 'ਤੇ।
ਹੂੰ ਜਗ੍ਹਾ ਤੇ ਡੱਬੇ ਚੜਾ ਕੇ, ਜੱਬਾ ਜਗ੍ਹਾ ਕਿਹੜੀ ਜਗ੍ਹਾ ਤੇ ਚੜਾ ਕੇ ਆਈ?
ਥਾਂ ਥਾਂ ਜੀ, ਜਿਵੇਂ ਕਿਸੇ ਨੇ ਆਖਿਆ ਥਾਂ ਥਾਂ ਮੱਥੇ ਟੇਕੇ, ਥਾਂ ਥਾਂ ਮੱਥੇ ਟੇਕੇ ਇਹਨੂੰ ਮਸਾਂ ਪਾਇਆ ਜੀ ਮੈਂ।
ਹਾਂ, ਆਏ ਹਾਏ ਹਾਏ ਹਾਏ, ਮਸਾਂ ਮਸਾਂ ਪਾਇਆ, ਕਹਿੰਦਾ ਮੱਥੇ ਟੇਕੇ ਥਾਂ ਥਾਂ ਤੇ, ਚੰਗੇ ਕਹਿੰਦਾ ਮਠਿਆਈਆਂ ਖਵਾਈਆਂ, ਚੰਗਾ ਸਾਰਾ ਸਿਸਟਮ ਹੋਇਆ।
ਹਾਂ, ਮਸਾਂ ਪਾਇਆ ਜੀ।
ਅੱਛਾ ਬਈ, ਹੁਣ ਤੂੰ ਇਹਨੂੰ ਕਿੱਥੇ ਰੱਖੇਂਗਾ?
ਹੁਣ ਪਹਿਲਾਂ ਤਾਂ ਰੱਖੂੰਗਾ ਜੀ ਦਿਲ 'ਚ, ਫੇਰ ਰੱਖੂੰਗਾ ਜੀ ਇਹਨੂੰ ਘਰ 'ਚ।
ਆਏ ਹਾਏ ਹਾਏ ਹਾਏ, ਹੈਂ, ਦਿਲ 'ਚ ਰੱਖੂਗਾ?
ਪਹਿਲਾਂ ਤਾਂ ਦਿਲ 'ਚ ਹੀ ਰੱਖਾਂਗੇ ਜੀ। ਹਾਂਜੀ।
ਹਾਂਜੀ।
ਆਏ ਹਾਏ, ਕਹਿੰਦਾ ਪਹਿਲਾਂ ਰੱਖੂ ਮੈਂ ਦਿਲ 'ਚ, ਫਿਰ ਇਹਨੂੰ ਰੱਖੂੰਗਾ ਘਰ 'ਚ। ਅੱਛਾ ਬਈ, ਇਹਨੂੰ ਹਰੇਕ ਸੁਪਨੇ ਪੂਰੇ ਕਰੇਂਗਾ ਇਹਦੇ?
ਹਾਂ, ਪੂਰੇ ਸੁਪਨੇ ਕਰੋ, ਮੌਲ ਵੀ ਘੁਮਾਵਾਂਗੇ, ਚੰਡੀਗੜ੍ਹ ਵੀ ਲੈ ਕੇ ਜਾਵਾਂਗੇ, ਸਾਰੇ ਜਿਵੇਂ ਕਹਿਣਗੇ ਉਵੇਂ ਕਰੂੰਗਾ ਜੀ ਮੈਂ।
ਹਾਂ, ਕਿਵੇਂ ਖੁਸ਼ ਆ?
ਹਾਂਜੀ ਹਾਂਜੀ, ਮੈਂ ਖੁਸ਼ ਹਾਂਜੀ।
ਹੈਂ, ਪੂਰੀ ਬਾਗੋ ਬਾਗ ਸੇਵਾ ਕਰੇਂਗੀ ਪੂਰੀ ਇਹਦੀ?
ਹਾਂਜੀ ਵੀਰੇ। ਹਾਂ। ਹਾਂਜੀ, ਸੇਵਾ ਕਰੂੰਗੀ।
ਹੈਂ, ਪਿਆਰ ਪੂਰਾ ਵਰਸਾਏਂਗੀ?
ਹਾਂਜੀ। ਹਾਂ, ਪਿਆਰ ਬਹੁਤ ਕਰਦੇ ਇਹਨੂੰ ਮੈਂ।
ਬਹੁਤ ਕਰਦੀ ਆ।
ਹਾਂ।
ਬਈ ਤੈਨੂੰ ਲੱਗਦਾ ਵੀ ਤੇਰੇ ਮਾਂ ਪਿਓ ਤੈਨੂੰ ਇਹਨੂੰ ਰੱਖ ਲੈਣਗੇ?
ਨਾ ਜੀ, ਉਹ ਤਾਂ ਮੈਂ ਰੱਖਣਾ ਜੀ, ਕੋਈ ਕਹੀ ਕਹੀ ਜਾਵੇ ਤੇ ਕਹੀ ਜਾਵੇ, ਆਪਾਂ ਕਿਸ ਦੁਨੀਆ ਤੋਂ ਥੋੜ੍ਹਾ ਲੈਣਾ ਹੁੰਦਾ ਜੀ।
ਕਦੇ ਤੱਕ ਧਮਕੀ ਨਹੀਂ ਆਈ ਇਹਨਾਂ ਦੇ ਘਰ ਦੇ ਵੱਲੋਂ?
ਆਉਂਦੀ ਰਹਿੰਦੀ, ਆਪਾਂ ਪਰਵਾਹ ਕਰਨੀ ਵੀ ਕੀ ਹੈ ਜੀ।
ਆਏ ਹਾਏ, ਕਹਿੰਦਾ ਆਉਂਦੀ ਰਹਿੰਦੀ ਹੈ, ਪਰਵਾਹ ਆਪਾਂ ਨਹੀਂ ਕਰਨੀ, ਪਰਵਾਹ ਨਹੀਂ ਕਰਨੀ।
ਆਉਂਦੀ ਰਹਿੰਦੀ। ਨਹੀਂ ਕਰਨੀ ਜੀ।
ਇਹਦੇ ਕੋਲ ਉਹ ਆ, ਪਿਸਤੌਲ ਆ ਵੀਰੇ।
ਪਿਸਤੌਲ ਹੈ ਤੇਰੇ ਕੋਲ?
ਨਾ ਜੀ, ਪਿਸਤੌਲ ਤਾਂ ਨਹੀਂ, ਆਪਾਂ ਊਈਂ ਨਹੀਂ, ਆਪਾਂ ਊਈਂ ਨਹੀਂ ਪਰਵਾਹ ਕਰਨੀ ਜੀ, ਉਹੋ ਜਿਹੀ ਚੀਜ਼ ਨਹੀਂ ਆਪਾਂ ਰੱਖਦੇ।
ਹਾਂ, ਆਈ ਹੈ ਧਮਕੀ ਕੋਈ ਫਿਰ?
ਧਮਕੀਆਂ ਵਾਧੂ ਆਉਂਦੀਆਂ ਹੁੰਦੀਆਂ ਸੀ, ਕਹਿੰਦੇ ਤੂੰ ਉਹਨੂੰ ਲੈ ਕੇ ਆਇਆ ਕਰਕੇ, ਮੈਂ ਸਿੱਖਿਆ ਪਿਆਰ ਕਰਿਆ ਜੀ, ਪਿਆਰ ਸਾਰੀ ਦੁਨੀਆ ਹੀ ਕਰਦੀ ਹੈ ਤੇ ਅਸੀਂ ਕਰ ਲਏ ਫੇਰ ਕਿੱਡੀ ਗੱਲ ਹੈਗੀ ਹੈਂ।
ਕੀ ਕਹਿੰਦੇ ਆ? ਹੂੰ ਆਏ ਹਾਏ, ਇਹਦੀ ਜਾਨ ਬਹੁਤ ਕੀਮਤੀ ਹੈ।
ਹਾਂ, ਇਹਦੀ ਜਾਨ ਬਹੁਤ ਕੀਮਤੀ, ਕੰਚ ਦੇ ਸਮਾਨ ਨਾਲ ਹੀ ਵੱਧ ਆ ਜੀ ਇਹਦੀ ਜਾਨ ਜੀ ਮੈਨੂੰ।
ਆਏ ਹਾਏ, ਕੰਚ ਦੇ ਸਮਾਨ ਆ।
ਹਾਂਜੀ
ਕਹਿੰਦੇ ਹੁੰਦੇ ਆ ਵੀ ਯਾਰ ਜਦੋਂ ਪਿਆਰ ਹੋ ਜੇ ਨਾ, ਉਦੋਂ ਦੁਨੀਆ ਭੁੱਲ ਜਾਂਦੇ ਆ, ਉਦੋਂ ਪਰਿਵਾਰ, ਅ, ਆਪਣੇ ਰਿਸ਼ਤੇਦਾਰ ਸਾਰਾ ਕੁਝ ਭੁੱਲ ਜਾਂਦੇ ਆ। ਉਹੀ ਗੱਲ ਇਹਦੇ ਨਾਲ ਹੋਈ, ਇਹ ਸਾਰਾ ਕੁਝ ਭੁੱਲ ਗਿਆ, ਸਾਰਾ ਕੁਝ ਭੁੱਲ ਗਿਆ, ਸਾਰਾ ਕੁਝ ਭੁੱਲ ਗਿਆ। ਹੁਣ ਇਹ ਇਹ ਇਹਦੇ ਨਾਲ ਆ ਤੇ ਇਹਦੇ ਨਾਲ ਪਿਆਰ ਇਹਨੇ ਬਰਕਰਾਰ ਇਦਾਂ ਹੀ ਰੱਖਣਾ। ਦੋਸਤੋ ਤੁਸੀਂ ਦੇਖ ਸਕਦੇ ਹੋ ਉੱਤੋਂ ਅਸਮਾਨੋਂ ਲਿਖ ਕੇ ਆਇਆ ਸਾਰਾ ਸਿਸਟਮ। ਉਹੀ ਗੱਲ ਹੋਈ, ਕਹਿੰਦਾ ਵੀ ਇਹਨੂੰ ਪਿਆਰ ਸੀ ਇਹਦੇ ਨਾਲ, ਪੂਰਾ ਪਿਆਰ ਸੀ ਯਾਰ, ਗੂੜਾ ਪਿਆਰ ਕਹਿੰਦੇ ਹੁੰਦੇ ਆ। ਇਹਨੇ ਕੀ ਪਤਾ ਰਾਤ ਨੂੰ ਸੁਪਨੇ ਦੇ ਵਿੱਚ ਸੋਚਦਾ ਹੋਵੇ ਵੀ ਯਾਰ ਮੈਂ ਇਹਦੇ ਨਾਲ ਵਿਆਹ ਕਰਾ ਲੈਂਦਾ ਵਧੀਆ ਰਹਿੰਦਾ। ਬਈ ਸੋਚਦਾ ਸੀ ਰਾਤ ਨੂੰ ਪਿਆ ਵੀ ਯਾਰ ਮੇਰਾ ਗਲਤ ਵਿਆਹ ਹੋ ਗਿਆ, ਯਾਰ ਮੇਰਾ ਵਿਆਹ ਉਹਦੇ ਨਾਲ ਹੋਣਾ ਚਾਹੀਦਾ ਸੀ।
ਹਾਂਜੀ, ਮੈਂ ਬਹੁਤ ਸੋਚਦਾ ਹੁੰਦਾ ਸੀਗਾ, ਪਰ ਮੇਰਾ ਪਿਆਰ ਇੱਥੇ ਜੁੜਿਆ ਹੋਇਆ ਸੀ, ਇੱਥੇ ਜੁੜ ਗਿਆ ਜੀ, ਇੱਥੇ ਜੁੜਿਆ ਹੋਇਆ ਸੀਗਾ ਜੀ।
ਹੂੰ ਹੂੰ ਹਾਂ, ਹੂੰ
ਜੁੜ ਗਿਆ ਜੀ ਇੱਥੇ ਪਿਆਰ। ਅਤੇ ਬਹੁਤ ਕੁਛ ਸੋਚਦਾ ਹੁੰਦਾ ਸੀਗਾ, ਮੈਂ ਕਿਹਾ ਇਹ ਮੇਰੇ ਪਿੱਛੇ ਪੈ ਗਈ ਐਵੇਂ, ਇਹ ਤਾਂ ਐਵੇਂ ਧੱਕੇ ਨਾਲ ਹੋ ਗਿਆ, ਐਂ ਹੋ ਗਿਆ, ਆਹ ਹੋ ਗਿਆ ਜੀ।
ਹੂੰ
ਅਤੇ ਪੂਰਾ ਮੈਂ ਸੁਪਨੇ ਇਹਦੇ ਲੈਂਦਾ ਹੁੰਦਾ ਸੀ ਜਾਣੀ ਕਿ ਜੀ।
ਸੁਪਨੇ ਇਹਦੇ ਲੈਂਦਾ ਸੀ।
ਹਾਂਜੀ।
ਇਹਦੇ ਬਾਰੇ ਕੀ ਸੋਚਦਾ ਵੀ ਇਹ ਹੁੰਦੀ ਮੇਰੀ ਘਰ
ਹਾਂ, ਮੈਂ ਐ ਸੋਚਦਾ ਇਹ ਹੁੰਦੀ, ਉਹਦੀ ਉਹ ਨਾ ਹੁੰਦੀ ਤੇ ਇਹ, ਹਾਂ, ਗੱਲਾਂ ਹੋਰ ਹੋਣੀਆਂ ਸੀਗੀਆਂ ਜੀ।
ਦੇਣੀ ਹੋਰ ਹੋਣੇ ਸੀ। ਰੋਟੀ ਪਕਾਉਂਦੀ ਮੈਂ ਪਿੱਛੇ ਆ ਕੇ ਖੜਦਾ, ਗੱਲਾਂ ਕਰਦਾ, ਰੋਟੀ ਇਹਦੇ ਹੱਥ ਦੀ ਬੁਰਕੀ ਖਾਂਦਾ ਹੈ, ਇਹੋ ਜਿਹੀਆਂ ਗੱਲਾਂ ਸੋਚਦਾ ਹੋਏਗਾ।
ਹਾਂ। ਹਾਂਜੀ। ਹਾਂ, ਬਾਹਲੇ ਸੁਪਨੇ ਆਉਂਦੇ, ਇੰਨੇ ਸੁਪਨੇ ਆਉਂਦੇ ਸੀ ਦੇਖੀ।
ਇੱਕੋ ਰਜਾਈ ਦੇ ਵਿੱਚ ਬਹਿੰਦੇ, ਇੱਕੋ ਰਜਾਈ ਦੇ ਵਿੱਚ ਪੈਂਦੇ, ਇੱਕੋ ਰਜਾਈ ਦੇ ਵਿੱਚ ਪੰਗੇ ਲੈਂਦੇ, ਹ- ਸਾਰਾ ਕੁਝ ਕਰਦੇ, ਉਹ ਨਿਆਰੇ ਲੈਂਦੇ ਜਿਹੜੇ ਆਪਾਂ ਮੈਂ ਆਪਦੀ ਘਰ ਨਾਲ ਨਹੀਂ ਲੈ ਸਕਦਾ ਸੀ।
ਹਾਂਜੀ। ਹਾਂਜੀ। ਹਾਂ, ਉਹਦੇ ਨਾਲ ਨਹੀਂ ਰਹਿ ਸਕਦੇ ਸੀ। ਉਹੀ ਸੁਪਨੇ ਮੈਨੂੰ ਮੇਰੇ ਸੱਚ ਹੋ ਗਏ ਸਭ।
ਤੇ ਹੁਣ ਉਹ ਜਿਹੜੇ ਸਭ ਸੱਚ ਹੋ ਗਏ।
ਹਾਂ, ਸਭ ਸੱਚ ਹੋ ਗਏ ਸੁਪਨੇ।
ਹਾਂ।
ਜਿਵੇਂ ਕਿਸੇ ਨੇ ਆਖਿਆ ਸੀਗਾ, ਜਿੰਨੇ ਮੈਨੂੰ ਭੁਲੇਖੇ ਪਏ ਨੇ, ਸਾਰੇ ਸੁਪਨੇ ਮੈਨੂੰ ਸੱਚ ਹੋ ਕੇ ਰਹੇ ਨੇ।
ਆਏ ਹਾਏ ਹਾਏ, ਬੜਾ ਇਹ ਰੋਮਾਂਟਿਕ ਸ਼ਾਇਰੀ ਅ, ਗਾਣੇ ਗਾਉਂਦਾ ਤੇ ਤੈਨੂੰ ਵਧੀਆ ਲੱਗੂ ਇਹ।
ਹਾਂ ਵੀਰੇ, ਇਹ ਸ਼ੋਅ ਵੀ ਲਾਉਂਦੇ ਆ ਇਹ।
ਹਾਂ, ਸ਼ੋਅ ਕਿਹੜੇ ਲਾਉਂਦੇ?
ਇਹ ਕੀ ਜਾਂਦੇ ਕਲਾਕਾਰਾਂ ਨੂੰ ਜੀ, ਢੋਲਕੀ ਵਜਾਉਂਦੇ ਉਹਨਾਂ ਨਾਲ ਇਹ।
ਹਾਂ, ਢੋਲਕੀ ਵਜਾਉਂਦਾ ਹੁੰਦਾ?
ਹਾਂਜੀ।
ਹੂੰ, ਢੋਲਕੀ ਕਿਵੇਂ ਵਜਾਉਂਦਾ?
ਢੋ ਢੋਲਕੀ ਵਜਾਉਂਦੇ ਜੀ ਆਪਾਂ ਸਾਜੀ।
ਹੁਣ ਇਹਨੂੰ ਵਜਾਊਂਗਾ, ਹੁਣ ਇਹਨੂੰ ਵਜਾਊਂਗਾ,
ਹੁਣ ਹੁਣ ਇਹਨੂੰ ਵਜਾਊਂਗਾ ਜੀ।
ਹੁਣ ਇਹ ਤੈਨੂੰ ਵਜਾਊਗਾ।
ਹਾਂਜੀ।
ਦੇਖੋ ਦੋਸਤੋ, ਕਹਿੰਦਾ ਪਹਿਲਾਂ ਢੋਲਕੀ ਵਜਾਉਂਦਾ ਸੀ, ਹੁਣ ਇਹਨੂੰ ਵਜਾਊਂਗਾ। ਇਹ ਇਹਨੂੰ ਕਦੋਂ ਵਜਾਏਗਾ?
ਹਾਂਜੀ।
ਅੱਜ ਹੀ।
ਅੱਜ ਹੀ ਵਜਾਏਗਾ।
ਹਾਂਜੀ।
ਦੇਖੋ ਯਾਰ ਦੋਸਤੋ, ਪਿਆਰ ਪਿਆਰ ਦੀਆਂ ਅ, ਉਹ ਸੁਪਨੇ ਹੁੰਦੇ, ਰਾ- ਰਾਂਝਾ ਰ- ਰਾਂਝਾ ਹੀਰ, ਸੱਸੀ ਪੁੰਨੂ, ਮਿਰਜ਼ਾ ਸਾਹਿਬਾ ਹੈ, ਲੈਲਾ ਮਜਨੂ, ਉਹ ਜਿਹੇ ਵੱਡੇ ਵੱਡੇ ਹੋਏ ਤੇ ਉਹੀ ਮਿਸਾਲ ਇਹਨਾਂ ਨੇ ਕਾਇਮ ਕਰਤੀ। ਅੱਜ ਇਹਨਾਂ ਦਾ ਪਿਆਰ ਇੰਨਾ ਗੂੜਾ ਸੀ ਤੇ ਇਹਨਾਂ ਨੇ ਸ- ਰਾਤ ਨੂੰ ਸੁਪਨੇ ਲੈਣੇ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ, ਉਹਦੇ ਨਾਲ ਵਿਆਹ ਕਰਾ ਹੋ ਜਾਂਦਾ ਮੇਰਾ, ਵਧੀਆ ਸੀ, ਵਧੀਆ ਸੀ, ਵਧੀਆ ਸੀ। ਉਹੀ ਗੱਲ ਹੋਈ, ਅੱਜ ਇਹਦੇ ਘਰ ਇਹ ਆ ਕੇ ਵਸ ਰਹੀ ਆ। ਤੁਸੀਂ ਵੀ ਇਹੀ ਸੋਚਦੇ ਸੀਗੇ?
ਹਾਂਜੀ ਵੀਰੇ, ਮੈਂ ਵੀ ਇਹਨਾਂ ਨਾਲ ਨੂੰ ਪਸੰਦ ਕਰਦੀ ਸੀ।
ਹੂੰ, ਤੇ ਤੂੰ ਉਹ ਬੋਲੀ ਕਾ ਤੂੰ ਵੀ ਭੈਣੇ ਨਾ ਵਿਆਹ ਕਰਾ, ਮੈਨੂੰ ਕਰਾ ਲੈਣ।
ਵੀਰੇ ਮੈਨੂੰ ਫਿਰ ਵੀਰੇ ਘਰ ਦੇ ਬਾਹਲੇ ਭੈੜੇ ਸੀ ਸਾਡੇ। ਮੈਂ ਡਰ ਹੁਣ ਨਹੀਂ ਵੀਰੇ ਡਰ ਲੱਗਦਾ ਇਹਨਾਂ ਨਾਲ, ਇਹ ਬਹੁਤ ਭੈੜੇ ਆ ਵੀਰੇ ਇਹ।
ਹੂੰ, ਤੇ ਹੁਣ ਨਹੀਂ ਡਰ ਲੱਗਦਾ? ਹੂੰ, ਹੈ ਹੈ
ਹਾਂਜੀ। ਹਾਂਜੀ, ਹੁਣ ਤਾਂ ਨਹੀਂ ਕੋਈ ਚੱਕਰ, ਪਰਵਾਹ ਹੀ ਕੋਈ ਨਹੀਂ ਹੁਣ ਤਾਂ।
ਪਰਵਾਹ ਹੀ ਨਹੀਂ ਕੋਈ।
ਹਾਂ, ਕੋਈ ਪਰਵਾਹ ਨਹੀਂ।
ਮੈਨੂੰ ਵੀ ਫਿਰ ਕੋਈ ਡਰ ਨਹੀਂ ਵੀਰੇ।
ਤੇਰੇ ਘਰ ਦੇ ਨਹੀਂ ਕੁਛ ਕਹਿੰਦੇ ਤੈਨੂੰ?
ਵੀਰੇ ਘਰ ਦੇ ਤਾਂ ਕਿਰਾ ਕਿਰਾ ਤਾਂ ਬੋਲਦੇ ਹੀ ਹੁੰਦੇ ਆ, ਕਦੋਂ ਹੁਣ ਉਹਨਾਂ ਦੀ ਕੁੜੀ 'ਚ ਗਲਤੀ ਆ ਤੇ ਮੁੰਡੇ 'ਚ ਤਾਂ ਵਿਚਾਰੇ 'ਚ ਗਲਤੀ ਹੈ ਨਹੀਂ ਕੋਈ।
ਹੂੰ, ਕੁੜੀ ਕੁੜੀ ਭੱਜ ਗਈ, ਠੀਕ ਹੈ, ਇਹਦੀ ਘਰ ਵਾਲੀ ਭੱਜ ਗਈ, ਹੁਣ ਤੇਰੇ ਘਰ ਦੇ ਰਾਜੀ ਹੋ ਗਏ ਵੀ ਤੂੰ ਵਿਆਹ ਇਹਦੇ ਨਾਲ ਕਰਾ ਲਾ ਤੇ ਆਪਣੀ ਇੱਕ ਅ, ਇੱਜ਼ਤ ਬਣੀ ਰਹੂ।
ਹਾਂ। ਹਾਂ ਵੀਰੇ।
ਹੈ।
ਹਾਂ ਵੀਰੇ, ਹੁਣ ਵੇਖ ਲਓ ਤੁਸੀਂ, ਹੁਣ ਕੁੜੀਆਂ ਮਰ ਜਾਂਦੀਆਂ ਹਨਾ, ਤੇ ਦੂਜੀ ਭੈਣ ਤੋਰ ਦਿੰਦੇ ਆ, ਤੇ ਮੁੰਡੇ ਮਰ ਜਾਂਦੇ ਆ, ਦੂਜੇ ਨਾਲ ਵਿਆਹ ਕਰ ਦਿੰਦੇ ਆ।
ਦਾਜ। ਹੂੰ ਹੂੰ ਹਾਂ, ਉਹੀ ਤੇਰਾ ਨਾਲ ਹੋਇਆ।
ਐਂ ਆ ਵੀਰੇ ਸਾਡਾ ਚੱਕਰ। ਹਾਂ ਵੀਰੇ।
ਹੁਣ ਜਿਹੜਾ ਦਾਜ ਇਹਨੂੰ ਦਿੱਤਾ ਹੋਇਆ ਤੇ ਇਹਨਾਂ ਨੇ ਦਾਜ ਹੋਰ ਨਹੀਂ ਮੰਗਿਆ?
ਨਹੀਂ ਵੀਰੇ, ਉਹੀ ਦਾਜ ਰੱਖਿਆ ਇਹਨਾਂ ਨੇ।
ਇਹ ਕਹਿੰਦੇ ਉਹੀ ਦਾਜ ਰੱਖ ਲਾਂਗੇ।
ਹਾਂ, ਇਹ ਉਹ ਵੀ ਨਹੀਂ ਲੈਂਦੇ ਸੀ ਵੀਰੇ, ਉਹ ਵੀ ਕਹਿੰਦੇ ਲੈ ਜਾਓ ਤੁਸੀਂ ਆਪਦੀ ਕੁੜੀ ਦਾ।
ਹੂੰ, ਕਿਆ ਬਾਤ।
ਇਹਨਾਂ ਇਹਨਾਂ ਨੇ ਮੈਨੂੰ
ਅੱਛਾ ਬਈ ਇਦਾਂ ਗੱਲ ਹੋਈ ਸੀ।
ਹਾਂ, ਇੱਦਾਂ ਹੀ ਗੱਲ ਹੋਈ ਸੀਗੀ।
ਹੂੰ
ਹਾਂ, ਅਤੇ ਮੈਂ ਤਾਂ ਆਖਿਆ, ਮੈਂ ਕਿਹਾ ਦਾਜ ਦੂਜ ਕੁਛ ਨਹੀਂ ਲੈਣਾ ਜੀ।
ਹੂੰ
ਅਤੇ ਮੈਂ ਕਿਹਾ ਜੇ ਤੁਸੀਂ ਤੁਹਾਨੂੰ ਲੋੜ ਆ ਸਮਾਨ ਦੀ ਵੀ ਲੈ ਚੱਕ ਕੇ।
ਹੂੰ
ਅਤੇ ਮੈਂ ਕਿਹਾ ਵੀ ਚੱਲ ਅਸੀਂ ਆ ਸਾਡੇ ਕੋਲ ਹੈਗਾ ਜੀ।
ਹੂੰ
ਹਾਂਜੀ।
ਸਹੀ ਆ ਵੀਰੇ, ਫਿਰ ਇਹਨਾਂ ਨੇ ਮੈਨੂੰ ਵਧੀਆ ਇੱਜ਼ਤ ਕਰਦੇ ਆ ਮੇਰੀ ਇਹ।
ਉਦਾਂ ਹੀ ਰਿਸ਼ਤੇਦਾਰੀਆਂ ਨਿਭਣਗੀਆਂ, ਉਵੇਂ ਹੀ ਆਉਣਗੇ ਜਾਣਗੇ।
ਹਾਂ ਵੀਰੇ, ਉਵੇਂ ਆਵਾਂਗੇ ਉਵੇਂ ਜਾਵਾਂਗੇ, ਦਿਨ ਤਿਉਹਾਰ 'ਤੇ ਜਾਵਾਂਗੇ ਉਵੇਂ ਹੀ ਆਵਾਂਗੇ ਵੀਰੇ।
ਹੂੰ,
ਕੋਈ ਇੱਦਾਂ ਦੀ ਹੈ ਨਹੀਂ ਵੀਰੇ ਕੋਈ ਗੱਲ ਕਈ।
ਹੂੰ। ਉਹਦੇ ਬਾਰੇ ਪਤਾ ਨਹੀਂ ਲਵਾਇਆ ਬਈ ਜਿਹੜੀ ਭੱਜੀ ਹੈ ਤੇਰੀ ਘਰ ਲਈ?
ਕੇਰਾ ਜੀ ਦਰਖਾਸਤ ਦਿੱਤੀ ਸੀਗੀ, ਸਾਰੇ ਮੈਂ ਪਤਾ ਸ਼ਤਾ ਲੈਤਾ ਵੀ ਕਿਤੇ ਇੱਥੇ ਹੋਣਗੇ, ਇੱਥੇ ਹੋਣਗੇ, ਤੇ ਮੈਂ ਤਾਂ ਥ- ਹਾਂ
ਹੂੰ। ਵੀ ਕੱਲ ਨੂੰ ਤੇਰੇ ਤੇ ਕੋਈ ਗੱਲ ਨਾ ਹੋਵੇ ਵੀ ਮੇਰੇ ਵੱਲੋਂ ਭੱਜ ਗਈ ਬਈ, ਅੱਗੇ ਉਹਦਾ ਕੋਈ ਗੱਲਬਾਤ ਬਣ ਗਈ ਤਾਂ ਮੇਰੇ ਜ਼ਿੰਮੇ ਨਾ ਪਵੇ।
ਹਾਂ ਥਾਣੇ 'ਚ ਵੀ ਰਿਪੋਰਟ ਦਿੱਤੀ, ਸਾਰਾ ਦਿੱਤਾ, ਸਾਰਾ ਕਰ ਸੀ ਸਰਪੰਚ ਨੂੰ, ਸਾਰਿਆਂ ਨੂੰ ਦੱਸਤਾ ਜੀ।
ਹੂੰ
ਵੈਸੇ ਪਿੰਡ ਨੂੰ ਹੀ ਪਤਾ ਜੀ ਇਹ ਵੀ ਇਹ ਤਾਂ ਗਏ।
ਹੂੰ
ਤੇ ਮੁੜ ਕੇ ਤੇ ਮੈਂ ਕਿਹਾ ਮੇਰੇ ਤੇ ਕੋਈ ਐਕਸ਼ਨ ਨਾ, ਮੇਰੇ ਤੇ ਕੋਈ ਐਕਸ਼ਨ ਨਾ ਆਵੇ ਜੀ, ਤੇ ਕੋਈ ਮੰਨ ਲਾ ਵੀ ਮੁੜ ਕੇ ਸੈੱਟ ਹੋ ਗਿਆ ਜੀ ਕੰਮ ਆਪਣਾ।
ਹੂੰ ਹੂੰ ਹੂੰ।
ਹਾਂਜੀ।
ਹਾਂ ਵੀਰੇ, ਸਹੀ ਗੱਲ ਹੈ ਇਹਨਾਂ ਦੀ।
ਤੁਸੀਂ ਵੀ ਕਿਹਾ ਸੀਗਾ
ਹਾਂ ਵੀਰੇ, ਮੈਂ ਤਾਂ ਇਹਨਾਂ ਨੂੰ ਪ- ਘਰੇ ਵੀ ਕਹਤਾ ਕਿੱਦੇ ਵਿਆਹ ਹੋ ਗਿਆ, ਮੈਂ ਤਾਂ ਹੁਣ ਇਹਦੀ ਰਹੂੰਗੀ ਮੈਂ ਕਿਹਾ।
ਬਈ ਜਦੋਂ ਤੇਰਾ ਵਿਆਹ ਹੋਇਆ ਸੀ ਤੈਨੂੰ ਉਦੋਂ ਨਹੀਂ ਲੱਗਿਆ ਵੀ ਯਾਰ ਮੇਰੀ ਘਰ ਵਾਲੀ ਗਲਤ ਆ?
ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ ਵੀ ਗਲਤ ਹੈ ਨਹੀਂ, ਉਹ ਤਾਂ ਬਾਅਦ 'ਚ ਹੀ ਕੋਈ ਉਹਨਾਂ ਨੇ ਰੰਗ ਦਿਖਾਇਆ ਜੀ ਬਾਅਦ 'ਚ।
ਹੂੰ।
ਹਾਂਜੀ, ਮੈਨੂੰ ਨਹੀਂ।
ਦੇਖੋ ਦੋਸਤੋ, ਕਹਿੰਦੇ ਹੁੰਦੇ ਪਿਆਰ ਪਿਆਰ ਬਹੁਤ ਕੀਮਤੀ ਹੁੰਦਾ ਤੇ ਅੱਜ ਇਹਨਾਂ ਨੂੰ ਰੱਬ ਨੇ ਵੀ ਮਿਲਾਤਾ, ਠੀਕ ਹੈ। ਜਿਹੜੀ ਗੱਲ ਬਣਨੀ ਹੁੰਦੀ ਆ ਉਹ ਬਣ ਗਈ। ਇਹਦਾ ਘਰ ਵਾਲਾ ਛੱਡ ਕੇ ਹੋਰ ਕਿਸੇ ਨਾਲ ਰਹਿਣ ਲੱਗ ਗਿਆ, ਇਹਦਾ ਘਰ ਵਾਲਾ ਇਹਦੀ ਘਰ ਵਾਲੀ ਛੱਡ ਕੇ ਇਹਨੂੰ ਹੋਰ ਨਾਲ ਰਹਿਣ ਲੱਗ ਗਈ। ਦਾਜ ਵੀ ਉਵੇਂ ਹੀ ਚੱਲ ਪਿਆ। ਕਹਿੰਦੇ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਇੱਕ ਕਿਸੇ ਦਾ ਕੋਈ ਮਰ ਜਾਂਦਾ ਜਾਂ ਕਿਸੇ ਦੀ ਘਰ ਵਾਲੀ ਮਰ ਜੇ ਜਾਂ ਉਹਦੀ ਸਾਲੀ ਉਹਦੇ ਕੋਲ ਆ ਜਾਂਦੀ ਆ, ਉਹਦੇ ਕੋਲ ਸਾਲੀ ਤੋਰ ਦਿੰਦੇ ਆ, ਜਾਂ ਉਹਦਾ ਭਰਾ ਮਰ ਗਿਆ ਤਾਂ ਉਹਨੂੰ ਪੱਗ ਦੇ ਦਿੰਦੇ ਆ, ਇੱਦਾਂ ਦੀਆਂ ਗੱਲਾਂ ਹੁੰਦੀਆਂ। ਉਹੀ ਸਿਸਟਮ ਇਹਨਾਂ ਨਾਲ ਹੋਇਆ ਤੇ ਅੱਜ ਇਹ ਦੋਨੇ ਵਸ ਰਹੇ ਆ ਤੇ ਉਹ ਜਿਹੜੇ ਰੀਝਾਂ ਇਹਨਾਂ ਨੇ ਸੁਪਨੇ ਸਜਾਏ ਸੀ ਰਾਤਾਂ ਨੂੰ, ਉਹ ਸਾਰੇ ਇਹਨਾਂ ਦੇ ਪੂਰੇ ਹੋਣਗੇ। ਅੱਛਾ ਬਈ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਚਾ ਪਿਆਰ ਕਰਦੇ ਆ ਆਪਦੇ ਸਹੇਲੀਆਂ ਨੂੰ, ਆਪਣੀਆਂ ਕਹਿੰਦੇ ਹੁੰਦੇ ਵੀ ਸਾਲੀਆਂ ਨੂੰ ਕਰਦੇ ਆ ਪਿਆਰ, ਸਿੱਧੀ ਜਿਹੀ ਗੱਲ ਆ ਹੁਣ, ਤੇ ਉਹਨਾਂ ਨਾਲ ਕਿਵੇਂ ਸਹੀ ਹੈ ਗੱਲ ਇਹ?
ਹਾਂਜੀ, ਸਹੀ ਗੱਲ ਆ। ਮੈਂ ਤਾਂ ਇਹੀ ਗੱਲ ਕਹਿਣਾ ਜੀ, ਹਰ ਇੱਕ ਦਾ ਪਿਆਰ ਇਸ ਜਿੱਥੇ ਵੀ ਹੋਵੇ ਐਂ ਜੁੜਿਆ ਰਹੇ ਜੀ, ਐਂ ਜੁੜਿਆ ਰਹੇ।
ਹੂੰ।
ਸਹੀ ਹੈ ਵੀਰੇ, ਫਿਰ ਮੇਰੀ ਵੀ ਇੱਜ਼ਤ ਕਰਦੇ ਆ, ਮੈਂ ਵੀ ਇਹਨਾਂ ਦੀ ਕਰੂੰਗੀ।
ਧੰਨਵਾਦ ਜੀ। ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਜੀ, ਤੇ ਮੰਨ ਲਾ ਵੀ ਆਪਦਾ ਕੋਈ ਵੀ ਜਿੱਥੇ ਸੈਟਿੰਗ ਦੇ ਕਰੋ, ਆਪਦਾ ਘਰ ਵਸਾਓ, ਘਰ ਵਸਾਓ।
ਹੂੰ। ਸੈਟਿੰਗ ਕਰੋ, ਘਰ ਵਸਾਓ।
ਹਾਂਜੀ।
ਚੱਲ ਠੀਕ ਹੈ ਵੀਰੇ।
ਬਹੁਤ ਸੋਹਣੀ ਗੱਲ। ਹੁਣ ਮੈਨੂੰ ਧੱਕੇ ਥੋੜੀ ਮਾਰਨਾ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਕਹਿੰਦੇ ਹੁੰਦੇ ਜੀਜਾ ਸਾਲੀ ਦਾ ਪਿਆਰ ਹੁੰਦਾ, ਉਹ ਕਹਿੰਦੇ ਹੁੰਦੇ ਵੀ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਤੇ ਘਰ ਇੱਕ ਕਹਾਵਤਾਂ ਵੀ ਬਣੀਆਂ ਹੋਈਆਂ ਸੀ, ਸਾਲੀ ਅੱਧੀ ਘਰ ਵਾਲੀ, ਤੇ ਉਹੀ ਗੱਲ ਹੋਈ, ਅੱਜ ਸਾਲੀ ਪੂਰੀ ਘਰ ਵਾਲੀ ਬਣ ਗਈ, ਠੀਕ ਹੈ। ਘਰ ਵਾਲੀ ਜਦੋਂ ਜਿਹਦਾ ਵਿਆਹ ਹੋਇਆ ਮੁੰਡੇ ਦਾ ਤੇ ਉਦੋਂ ਇਹ ਕਹਿੰਦਾ ਸੀ, ਕਹਿੰਦਾ ਮੈਂ ਪਿਆਰ ਕਰ ਲਾਂ, ਮੈਂ ਪਿਆਰ ਕਰਦਾ ਛੋਟੀ ਨੂੰ, ਪਰ ਵਿਆਹ ਵੱਡੀ ਨਾਲ ਹੋ ਗਿਆ। ਪਰ ਅੱਜ ਚੱਲ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਇਹ ਤੁਸੀਂ ਦੇਖ ਸਕਦੇ ਹੋ ਸਾਲੀ ਜੀਜੇ ਦਾ ਜਿਹੜਾ ਪਿਆਰ ਹੁੰਦਾ ਇੱਕ ਪਵਿੱਤਰ ਪਿਆਰ ਰਿਸ਼ਤਾ ਹੁੰਦਾ, ਠੀਕ ਹੈ। ਕਹਿੰਦੇ ਹੁੰਦੇ ਆ ਵੀ ਘਰ ਵਾਲੀ ਅੱਧੀ ਸਾਲੀ ਅੱਧੀ ਘਰ ਵਾਲੀ, ਉਹੀ ਗੱਲ ਹੋਈ, ਅੱਜ ਸਾਲੀ ਪੂਰੀ ਘਰ ਵਾਲੀ ਬਣ ਗਈ। ਸਾਡੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ? ਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ, ਨਾ ਕਿ ਕਿਸੇ ਦਾ ਦਿਲ ਦਿਖਾਉਣ ਵਾਸਤੇ ਹੁੰਦੀ ਆ। ਤੁਹਾਡੀਆਂ ਜਿਹੜੀਆਂ ਟੈਨਸ਼ਨਾਂ ਹੁੰਦੀਆਂ, ਸਾਰੀ ਉਮਰ ਤੁਸੀਂ ਕੰਮ ਕਰਦੇ ਰਹਿੰਦੇ ਹੋ, ਕੰਮ ਕਰਦੇ ਰਹਿੰਦੇ ਹੋ, ਕੰਮ ਕਰਦੇ ਰਹਿੰਦੇ ਹੋ, ਉਹ ਟੈਨਸ਼ਨਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਕਰਨ ਵਾਸਤੇ, ਟੈਨਸ਼ਨਾਂ ਨੂੰ ਦੂਰ ਕਰਨ ਵਾਸਤੇ ਇਹ ਸਾਡੀਆਂ ਵੀਡੀਓ ਹੁੰਦੀਆਂ, ਨਾ ਕਿ ਲੋਕਾਂ ਨੂੰ ਗਲਤ ਪ੍ਰਮੋਟ ਕਰਨਾ, ਨਾ ਕਿਸੇ ਧਰਮ ਬਾਰੇ, ਨਾ ਕਿਸੇ ਲੋਕਾਂ ਬਾਰੇ ਗਲਤ ਬੋਲਣਾ ਜਾਂ ਰਿਸ਼ਤਿਆਂ ਬਾਰੇ ਗਲਤ ਬੋਲਣਾ, ਇਹ ਨਹੀਂ ਹੈਗਾ। ਸਿਰਫ ਤੁਹਾਨੂੰ ਐਂਟਰਟੇਨਮੈਂਟ ਮਨੋਰੰਜਨ ਕਰਨ ਵਾਸਤੇ ਵੀਡੀਓ ਸਾਡੀਆਂ ਹੁੰਦੀਆਂ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਹੀ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।